ਇੱਕ ਭਿਖਾਰੀ ਨੂੰ ਬਾਜ਼ਾਰ ਵਿੱਚ ਕਿਸੇ ਨੇ ਸੁੱਟਿਆ ਹੋਇਆ ਇੱਕ ਚਮੜੇ ਦਾ ਪਰਸ ਮਿਲਿਆ। ਉਸ ਨੂੰ ਖੋਲ੍ਹ ਕੇ ਉਸਨੇ ਦੇਖਿਆ ਕਿ ਉਸ ਵਿੱਚ 100 ਸੋਨੇ ਦੇ ਟੁਕੜੇ ਸਨ। ਫਿਰ ਉਸਨੇ ਇੱਕ ਵਪਾਰੀ ਨੂੰ ਚੀਕਦੇ ਸੁਣਿਆ, "ਇਨਾਮ! ਜਿਹੜਾ ਮੇਰਾ ਚਮੜੇ ਦਾ ਪਰਸ ਲੱਭੇਗਾ, ਉਸ ਨੂੰ ਇਨਾਮ ਦਿੱਤਾ ਜਾਵੇਗਾ।" ਇਮਾਨਦਾਰ ਆਦਮੀ ਹੋਣ ਕਰਕੇ ਭਿਖਾਰੀ ਅੱਗੇ ਆਇਆ ਅਤੇ ਪਰਸ ਵਪਾਰੀ ਨੂੰ ਦਿੰਦਿਆਂ ਕਿਹਾ, "ਇਹ ਰਿਹਾ ਤੁਹਾਡਾ ਪਰਸ, ਕੀ ਮੈਨੂੰ ਇਨਾਮ ਮਿਲ ਸਕਦਾ ਹੈ?" "ਇਨਾਮ?" ਵਪਾਰੀ ਨੇ ਮਜ਼ਾਕ ਉਡਾਇਆ। ਲਾਲਚ ਨਾਲ ਆਪਣਾ ਸੋਨਾ ਗਿਣਦਿਆਂ, "ਜੋ ਪਰਸ ਮੈਂ ਸੁੱਟਿਆ ਸੀ, ਉਸ ਵਿੱਚ 200 ਟੁਕੜੇ ਸੋਨੇ ਦੇ ਸਨ। ਤੂੰ ਤਾਂ ਇਨਾਮ ਤੋਂ ਵੀ ਜ਼ਿਆਦਾ ਚੋਰੀ ਕਰ ਚੁੱਕਾ ਹੈ। ਚੱਲ ਦੂਰ ਜਾ, ਨਹੀਂ ਤਾਂ ਮੈਂ ਪੁਲਿਸ ਨੂੰ ਦੱਸ ਦੇਵਾਂਗਾ।" "ਮੈਂ ਇਮਾਨਦਾਰ ਆਦਮੀ ਹਾਂ," ਭਿਖਾਰੀ ਨੇ ਡਟ ਕੇ ਕਿਹਾ। "ਆਓ, ਅਸੀਂ ਮਸਲੇ ਨੂੰ ਅਦਾਲਤ ਵਿੱਚ ਲੈ ਚੱਲੀਏ।" ਅਦਾਲਤ ਵਿੱਚ ਜੱਜ ਨੇ ਧੀਰਜ ਨਾਲ ਦੋਵਾਂ ਪਾਸਿਓਂ ਦੀ ਕਹਾਣੀ ਸੁਣੀ ਅਤੇ ਕਿਹਾ, "ਮੈਂ ਤੁਹਾਨੂੰ ਦੋਹਾਂ ਨਾਲ ਸਹਿਮਤ ਹਾਂ, ਇਨਸਾਫ਼ ਸੰਭਵ ਹੈ। ਵਪਾਰੀ, ਤੂੰ ਕਿਹਾ ਕਿ ਪਰਸ ਜੋ ਤੂੰ ਗੁਆ ਬੈਠਾ ਸੀ, ਉਸ ਵਿੱਚ 200 ਟੁਕੜੇ ਸੋਨੇ ਦੇ ਸਨ। ਹਾਂ, ਇਹ ਕਾਫ਼ੀ ਲਾਗਤ ਹੈ, ਪਰ ਇਹ ਭਿਖਾਰੀ ਜੋ ਪਰਸ ਪਾਇਆ ਹੈ, ਉਸ ਵਿੱਚ ਕੇਵਲ 100 ਟੁਕੜੇ ਸੋਨੇ ਦੇ ਸਨ। ਇਸ ਲਈ ਉਹ ਪਰਸ ਨਹੀਂ ਹੋ ਸਕਦਾ ਤੂੰ ਗੁਆ ਬੈਠਾ ਹੈ।" ਅਤੇ ਇਸ ਨਾਲ ਹੀ ਜੱਜ ਨੇ ਪਰਸ ਅਤੇ ਸਾਰਾ ਸੋਨਾ ਭਿਖਾਰੀ ਨੂੰ ਦੇ ਦਿੱਤਾ। Thank you.